ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਅਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ AGIAN PUJA ਪੁਸਤਕ ਵਿੱਚੋਂ ਜੋ ਆਪ ਸੰਗਤ ਦੇ ਨਾਲ ਵਿਚਾਰ ਸਾਂਝੇ ਕੀਤੇ ਜਾ ਰਹੇ ਹਨ, ਉਹ ਬਸੰਤ ਰਾਗ ਵਿੱਚੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ 1185 ਉੱਤੇ ਅੰਕਿਤ ਹਨ। ਇਸ ਲੇਖ ਦਾ ਨਾਂ ਹੈ ਸਘਨ ਬਾਸ ਕੂਲੇ। ਸਗਨ ਦਾ ਮੀਨਿੰਗ ਹੈ ਸਾਰੇ, ਬਾਸ ਦਾ ਮੀਨਿੰਗ ਹੈ ਬਨਸਪਤੀ, ਕੂਲੇ ਦਾ ਅਰਥ ਹੈ ਨਵੀਆਂ ਕਰੂੰਬੀਆਂ ਦਾ ਆਉਣਾ, ਨਵੇਂ ਫੁੱਲਾਂ ਦਾ ਆਉਣਾ। ਸਿਆਲਾਂ ਦੀਆਂ ਕਕਰੀਲੀਆਂ ਰਾਤਾਂ, ਭਾਵ ਕੱਕਰਾਂ ਵਾਲੀਆਂ ਰਾਤਾਂ ਲੰਘਣ ਉਪਰੰਤ ਬਨਸਪਤੀ ਅੰਦਰ ਇੱਕ ਨਵਾਂ ਜੋਬਨ ਤੇ ਨਵਾਂ ਹੁਲਾਸ ਆਉਂਦਾ ਹੈ। ਹਰ ਪਾਸੇ ਕੁਦਰਤ ਰਾਣੀ ਮਹਿਕਾਂ ਵੰਡਦੀ ਨਜ਼ਰ ਆਉਂਦੀ ਹੈ। ਨਵੀਆਂ ਪੰਖੜੀਆਂ ਨਵਾਂ ਸੁਨੇਹਾ ਲੈ ਕੇ ਆਉਂਦੀਆਂ ਹਨ। ਵਿਦਵਾਨਾਂ ਨੇ ਇਸ ਨੂੰ ਬਸੰਤ ਬਹਾਰ ਦਾ ਨਾਂ ਦਿੱਤਾ ਹੈ। ਹਰ ਆਦਮੀ ਨੂੰ ਇਹ ਰੁੱਤ ਬਹੁਤ ਹੀ ਸੁਹਾਵਣੀ ਲੱਗਦੀ ਹੈ। ਹਰ ਪਾਸੇ ਕੁਦਰਤ ਰਾਣੀ ਖਿੜੀ ਹੋਈ ਨਜ਼ਰ ਆਉਂਦੀ ਹੈ। ਸਰ੍ਹੋਂ ਦਾ ਫੁੱਲ ਖਿੜਿਆ ਹੋਇਆ ਰੰਗ ਕਿਸ ਨੂੰ ਚੰਗਾ ਨਹੀਂ ਲੱਗਦਾ? ਗੱਲ ਕੀ, ਹਰ ਪਾਸੇ ਖਿੜੀਆਂ ਹੋਈਆਂ ਕਲੀਆਂ ਸੁਗੰਧਿਤ ਕਰਦੀਆਂ ਭਾਸਦੀਆਂ ਨਜ਼ਰ ਆਉਂਦੀਆਂ ਹਨ। ਇਸ ਸੁਹਾਵਣੇ ਵਾਤਾਵਰਣ ਦਾ ਗੁਰਬਾਣੀ ਵਿੱਚ ਬਹੁਤ ਜਗ੍ਹਾ ਤੇ ਜ਼ਿਕਰ ਆਇਆ ਹੈ। ਰਾਗ ਬਸੰਤ ਅੰਦਰ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਨਸਪਤੀ ਦੇ ਫੁੱਲਾਂ ਦਾ ਆਧਾਰ ਬਣਾ ਕੇ ਮਨੁੱਖ ਨੂੰ ਆਪਣੇ ਜੀਵਨ ਵਿੱਚ ਬਸੰਤ ਬਹਾਰ ਲਿਆਉਣ ਦਾ ਸੁਗੰਧੀਆਂ ਭਰਿਆ ਸੁਨੇਹਾ ਦਿੱਤਾ ਹੈ। ਬਸੰਤ ਬਿਨਾਂ ਕਿਸੇ ਵਿਤਕਰੇ ਦੇ ਸਾਰੀ ਬਨਸਪਤੀ ਨੂੰ ਖੇੜਿਆਂ ਨਾਲ ਭਰ ਦਿੰਦੀ ਹੈ। ਇੰਜ ਹੀ ਗੁਰਬਾਣੀ ਬਿਨਾਂ ਕਿਸੇ ਭੇਦ ਭਾਵ ਦੇ ਸਾਰੇ ਸੰਸਾਰ ਨੂੰ ਨਵੇਂ ਜੀਵਨ ਦੀਆਂ ਨਵੀਆਂ ਖੁਸ਼ੀਆਂ ਦੇ ਰਹੀ ਹੈ। ਪੂਰਾ ਵਾਕ ਹੇਠਾਂ ਲਿਖਿਆ ਹੋਇਆ ਹੈ। ਦੇਖ ਫੂਲ ਫੂਲ ਫੂਲੇ, ਅਹੰ ਤਿਆਗ ਤਿਆਗੇ, ਚਰਨ ਕਮਲ ਪਾਗੇ, ਤੁਮ ਮਿਲੋ ਪ੍ਰਭ ਸੁਭਾਗੇ, ਹਰ ਚੇਤ ਮਨ ਮੇਰੇ ਰਹਾਉ। ਸਘਨ ਬਾਸ ਕੂਲੇ, ਇਕ ਰਹੇ ਸੂਕ ਕਠੂਲੇ।
ਬਸੰਤ ਰੁੱਤ ਆਈ ਪਰ ਫੂਲ ਤਾ ਰਹੀ, ਅਬ ਕੱਲੂ ਆਇਓ ਰੇ, ਇਕ ਨਾਮ ਬੋਵ ਬੋਵ, ਅਨਰੂਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ। ਗੁਰ ਮਿਲੈ ਹਰ ਪਾਏ, ਜਿਸ ਮਸਤਕ ਹੈ ਲੇਖਾ, ਮਨ ਰੁੱਤ ਨਾਮ ਰੇ, ਗੁਣ ਕਹੈ ਨਾਨਕ ਹਰ ਹਰੇ ਹਰ ਹਰੇ। ਮਨ ਰੁੱਤ ਨਾਮ ਰੇ, ਗੁਣ ਕਹੈ ਨਾਨਕ ਹਰ ਹਰੇ ਹਰ ਹਰੇ। ਮਨੁੱਖੀ ਸੁਭਾਅ ਅੰਦਰ ਦੋ ਪ੍ਰਵਿਰਤੀਆਂ ਕੰਮ ਕਰ ਰਹੀਆਂ ਹਨ। ਇੱਕ ਨੂੰ ਸਾਕਤ ਬਿਰਤੀ ਆਖਿਆ ਗਿਆ ਹੈ ਤੇ ਦੂਜੀ ਨੂੰ ਗੁਰਮੁਖ ਬਿਰਤੀ ਆਖਿਆ ਗਿਆ ਹੈ। ਦਰਅਸਲ ਇਹ ਦੋਵੇਂ ਪਤਝੜ ਤੇ ਬਸੰਤ ਰੁੱਤ ਦੀਆਂ ਲਖਾਇਕ ਹਨ। ਪਤਝੜ ਵਿੱਚ ਉਦਾਸੀ ਭਰੀ ਹੁੰਦੀ ਹੈ, ਬਸੰਤ ਰੁੱਤ ਵਿੱਚ ਖੇੜਾ ਭਰਿਆ ਹੁੰਦਾ ਹੈ। ਗੁਰੂ ਜੀ ਦੇ ਕਹਿਣ ਦਾ ਢੰਗ ਬਹੁਤ ਹੀ ਪਿਆਰਾ ਹੈ। ਕਈਆਂ ਸ਼ਬਦਾਂ ਵਿੱਚ ਆਮ ਕਰਕੇ ਸੁਣਨ ਲਈ ਜਾਂ ਕੁਝ ਕਰਨ ਲਈ ਆਖਿਆ ਹੁੰਦਾ ਹੈ, ਪਰ ਇਸ ਸ਼ਬਦ ਅੰਦਰ ਮਨੁੱਖਤਾ ਨੂੰ ਦੇਖਣ ਲਈ ਆਖਿਆ ਗਿਆ ਹੈ। ਆਦਮੀ ਦੀ ਆਦਤ ਹੁੰਦੀ ਹੈ, ਪਹਿਲਾਂ ਸੁਣਦਾ ਹੈ, ਫੇਰ ਕੰਮ ਕਰਨ ਲਈ ਤਿਆਰ ਹੁੰਦਾ ਹੈ। ਇਸ ਸ਼ਬਦ ਦੀ ਵਿਲੱਖਣਤਾ ਅਜੀਬ ਹੈ। ਗੁਰੂ ਜੀ ਨੇ ਮਨੁੱਖ ਨੂੰ ਕੁਦਰਤ ਰਾਣੀ ਵੱਲ ਝਾਤ ਮਾਰਨ ਲਈ ਆਖਿਆ ਹੈ। ਪਤਝੜ ਰੁੱਤ ਵਿੱਚ ਆਮ ਕਰਕੇ ਦਰਖਤਾਂ ਦੇ ਪੱਤੇ ਝੜ ਜਾਂਦੇ ਹਨ। ਸਾਰੀ ਬਨਸਪਤੀ ਰੁੰਡ ਮੁੰਡ ਹੁੰਦੀ ਹੈ। ਜਿਉਂ ਹੀ ਕੱਕਰ ਪਾਲੇ ਦੀ ਰੁੱਤ ਨਿਕਲਦੀ ਹੈ, ਬਨਸਪਤੀ ਮੌਲਣੀ ਸ਼ੁਰੂ ਹੋ ਜਾਂਦੀ ਹੈ। ਹਰ ਪਾਸੇ ਫੁੱਲ ਖਿੜਨੇ ਸ਼ੁਰੂ ਹੋ ਜਾਂਦੇ ਹਨ। ਸਾਹਿਬ ਜੀ ਆਖਦੇ ਹਨ ਕਿ ਐ ਦੁਨੀਆ ਵਿੱਚ ਵਿਚਰਨ ਵਾਲੇ ਇਨਸਾਨ, ਜ਼ਰਾ ਕੁ ਗਹੁ ਕਰਕੇ ਦੇਖ, ਸਾਰੀ ਬਨਸਪਤੀ ਖਿੜਿਆਂ ਫੁੱਲਾਂ ਨਾਲ ਭਰ ਗਈ ਹੈ, ਪਰ ਹਰ ਪਾਸਿਓਂ ਮਹਿਕਾਂ ਸੁਗੰਧੀਆਂ ਆ ਰਹੀਆਂ ਹਨ। ਸਾਰੀ ਕੁਦਰਤ ਰੰਗ ਬਰੰਗੇ ਖੂਬਸੂਰਤ ਫੁੱਲਾਂ ਨਾਲ ਭਰ ਗਈ ਹੈ। ਦੇਖਣ ਨੂੰ ਸੁੱਕੇ ਲੱਗ ਰਹੇ ਦਰਖਤਾਂ ਦੀਆਂ ਟਹਿਣੀਆਂ ਹਰੀਆਂ ਕਰੂੰਬਲਾਂ ਦਾ ਵੇਸ ਧਾਰਨ ਕਰ ਰਹੀਆਂ ਹਨ। ਕੁਦਰਤ ਦੀ ਕਾਇਨਾਤ ਵਿੱਚ ਸਰ੍ਹੋਂ ਦਾ ਬਸੰਤੀ ਰੰਗ ਕੁਦਰਤ ਦੀ ਕਾਇਨਾਤ ਵਿੱਚ ਸਰ੍ਹੋਂ ਦਾ ਬਸੰਤੀ ਰੰਗ ਬਹਾਰ ਨੂੰ ਹੋਰ ਵੀ ਚਾਰ ਚੰਨ ਲਾ ਦਿੰਦਾ ਹੈ। ਬਸੰਤ ਰੁੱਤ ਮਹਿਕਾਂ ਵਾਲੀ ਹੋਣ ਦੇ ਬਾਵਜੂਦ ਵੀ ਕਈ ਬੂਟੇ ਨਹੀਂ ਖਿਲਦੇ। ਗੁਰਦੇਵ ਜੀ ਦਾ ਅਗੰਮੀ ਵਾਕ ਹੈ, ਦੇਖ ਫੂਲ ਫੂਲੇ ਅਹੰ ਤਿਆਗ ਤਿਆਗੇ, ਚਰਨ ਕਮਲ ਪਾਗੇ, ਤੋ ਮਿਲੋ ਪ੍ਰਭ ਸੁਭਾਗੇ, ਹਰ ਚੇਤ ਮਨ ਮੇਰੇ। ਮਨੁੱਖ ਤੇ ਤਾਂ ਹਮੇਸ਼ਾ ਹੀ ਬਸੰਤ ਰੁੱਤ ਆਈ ਹੋਈ ਹੈ, ਪਰ ਇਸ ਨੇ ਕਦੇ ਅਜਿਹੀ ਰੁੱਤ ਦਾ ਅਹਿਸਾਸ ਨਹੀਂ ਕੀਤਾ। ਇਸ ਦੇ ਹਿਰਦੇ ਵਿੱਚ ਹਰ ਪ੍ਰਕਾਰ ਦਾ ਹੰਕਾਰ ਬੈਠਾ ਹੋਇਆ ਹੈ। ਬਸੰਤ ਰੁੱਤ ਦਾ ਪ੍ਰਤੀਕ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਮਤੀ ਗਿਆਨ ਹੈ। ਇੰਜ ਆਖੀਏ, ਸਿੱਖ ਲਈ ਬਸੰਤ ਰੁੱਤ ਦਾ ਜੋ ਪ੍ਰਤੀਕ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਸਦਾ ਬਹਾਰ ਕੀਮਤੀ ਗਿਆਨ ਹੈ। ਚਰਨ ਕਮਲ ਪਾਗੇ ਦਾ ਅਰਥ ਹੈ ਗੁਰਬਾਣੀ ਦੇ ਕੀਮਤੀ ਗਿਆਨ ਨੂੰ ਇਸ ਜੀਵਨ ਅੰਦਰ ਸਮਝ ਕੇ ਅਪਣਾਉਣਾ। ਫਿਰ ਹੰਕਾਰ ਦੀ ਸਮਝ ਆਏਗੀ ਤੇ ਹੰਕਾਰ ਦਾ ਤਿਆਗ ਕਰੇਗਾ। ਹੇ ਭਾਗਾਂ ਵਾਲੇ ਮਨੁੱਖ, ਹਰ ਵੇਲੇ ਗਿਆਨ ਨੂੰ ਚੇਤੇ ਕਰਦਾ ਰਹੋ, ਫਿਰ ਤੇਰੀ ਰੋਜ਼ਮਰ੍ਹਾ ਦੀ ਜ਼ਿੰਦਗੀ ਵਿੱਚ ਖੇੜਾ ਹੀ ਖੇੜਾ ਆਏਗਾ। ਮਨੁੱਖੀ ਜੀਵਨ ਵਿੱਚ ਬਸੰਤ ਰੁੱਤ ਲਿਆਉਣ ਲਈ ਗੁਰੂ ਜੀ ਨੇ ਇੱਕ ਸਿਧਾਂਤ ਦਿੱਤਾ ਹੈ। ਗੁਰੂ ਜੀ ਦੇ ਗਿਆਨ ਦੀ ਰੋਸ਼ਨੀ ਵਿੱਚ ਹੰਕਾਰ ਨੂੰ ਦੂਰ ਕਰਕੇ ਫੁੱਲਾਂ ਵਰਗੀ ਮਹਿਕ ਤੇ ਤਾਜ਼ਗੀ ਭਰਨੀ ਹੈ। ਬਸੰਤ ਰੁੱਤ ਨੂੰ ਦੇਖ ਕੇ ਆਪਣੇ ਸੁਭਾਅ ਤੇ ਜੀਵਨ ਵਿੱਚ ਤਬਦੀਲੀ ਲਿਆਉਣ ਦਾ ਨਿਸ਼ਾਨਾ ਮਿਥਿਆ ਹੋਇਆ ਹੈ। ਸ਼ਬਦ ਦੇ ਦੂਸਰੇ ਬੰਦ ਅੰਦਰ ਬਸੰਤ ਰੁੱਤ ਵਿੱਚ ਆਏ ਦਰਖਤਾਂ ਤੇ ਫੁੱਲਾਂ ਦਾ ਵੀ ਜ਼ਿਕਰ ਆਇਆ ਹੈ। ਖੂਬਸੂਰਤ ਬਹਾਰ ਹੋਣ ਦੇ ਬਾਵਜੂਦ ਵੀ ਜਿਨ੍ਹਾਂ ਤੇ ਖੇੜਾ ਨਹੀਂ ਆਇਆ, ਮਿਸਾਲ ਦੇ ਤੌਰ ਤੇ ਬਸੰਤ ਵਰਗੇ ਰੁੱਖ ਸੁੱਕੇ ਦੇ ਸੁੱਕੇ ਹੀ ਰਹੇ ਹਨ। ਉਹਨਾਂ ਮਨੁੱਖਾਂ ਪ੍ਰਤੀ ਸੰਕੇਤ ਹੈ ਜੋ ਗੁਰੂ ਦੇ ਕੀਮਤੀ ਗਿਆਨ ਤੋਂ ਲਾਭ ਨਹੀਂ ਉਠਾ ਸਕੇ, ਗੁਰਦੁਆਰੇ ਆਇਆਂ ਵੀ ਹੰਕਾਰ ਵਾਲੀ ਬਿਰਤੀ ਨੂੰ ਦੂਰ ਨਹੀਂ ਕਰ ਸਕੇ। ਬਸੰਤ ਰੁੱਤ ਦਾ ਅਰਥ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ। ਅੱਗੇ ਬਨਸਪਤੀ ਹਾਂ ਅਸੀਂ। ਕੁਝ ਬਨਸਪਤੀ ਉਹ ਹੈ, ਮਨੁੱਖ ਉਹ ਹਨ ਜਿਨ੍ਹਾਂ ਨੇ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਵਿੱਚ ਰੱਖ ਕੇ ਗੁਰੂ ਦੇ ਉਪਦੇਸ਼ ਨੂੰ ਹਿਰਦੇ ਵਿੱਚ ਵਸਾ ਲਿਆ। ਕੁਝ ਉਹ ਸਤਸੰਗੀ ਹਨ ਜਿਹੜੇ ਗੁਰਦੁਆਰੇ ਜ਼ਰੂਰ ਆਉਂਦੇ ਨੇ, ਗੁਰਬਾਣੀ ਜ਼ਰੂਰ ਪੜ੍ਹਦੇ ਸੁਣਦੇ ਹਨ, ਪਰ ਰਹੇ ਸੁੱਕੇ ਦੇ ਸੁੱਕੇ, ਕਿਉਂਕਿ ਹੰਕਾਰ ਵਾਲੀ ਬਿਰਤੀ ਉਹਨਾਂ ਦੇ ਮਨ ਵਿੱਚੋਂ ਗਈ ਨਹੀਂ। ਸਘਨ ਬਾਸ ਕੂਲੇ, ਇਕ ਰਹੇ ਸੂ ਕਠੂਲੇ, ਬਸੰਤ ਰੁੱਤ ਆਈ ਪਰ ਫੂਲਤਾ ਰਹੇ। ਜਦ ਸਾਰੀ ਬਨਸਪਤੀ ਵਿੱਚ ਕੋਮਲਤਾ, ਨਵੀਆਂ ਲਗਰਾਂ, ਇੱਕ ਨਵਾਂ ਵੇਸ ਆਉਂਦਾ ਹੈ, ਪਰ ਕੁਝ ਅਜਿਹੇ ਬੂਟੇ ਹੁੰਦੇ ਹਨ ਜਿਨ੍ਹਾਂ ਨੂੰ ਉਂਝ ਫੁੱਲ ਤਾਂ ਕੀ ਪੈਣੇ ਹੁੰਦੇ ਹਨ, ਬਸੰਤ ਰੁੱਤ ਵਿੱਚ ਵੀ ਕਦੇ ਫੁੱਲ ਆਦਿ ਨਹੀਂ ਪੈਂਦੇ। ਇੰਜ ਹੀ ਦੁਨੀਆ ਵਿੱਚ ਉਹ ਮਨੁੱਖ ਵੀ ਹਨ ਜਿਨ੍ਹਾਂ ਨੇ ਜ਼ਿੰਦਗੀ ਜਿਉਣ ਦਾ ਕਦੇ ਅਹਿਸਾਸ ਹੀ ਨਹੀਂ ਕੀਤਾ। ਜਿਨ੍ਹਾਂ ਦਰੱਖਤਾਂ ਨੂੰ ਨਵੇਂ ਪੱਤੇ ਮਿਲਦੇ ਹਨ, ਉਹ ਦੇਖਣ ਨੂੰ ਮੁਲਾਇਮ, ਕੋਮਲ ਤੇ ਸੋਹਣੇ ਲੱਗਦੇ ਹਨ। ਸਕੂਲ, ਕਾਲਜ, ਧਾਰਮਿਕ ਅਸਥਾਨ, ਸਭਾ ਸੁਸਾਇਟੀਆਂ ਮਨੁੱਖੀ ਭਾਈਚਾਰੇ ਵਿੱਚ ਬਸੰਤ ਰੁੱਤ ਵਾਲਾ ਖੇੜਾ ਭਰਨ ਲੱਗੀਆਂ ਹੋਈਆਂ ਹਨ। ਵਿਦਵਾਨਾਂ ਦੇ ਕਥੇ ਹੋਏ ਲੈਕਚਰ ਵੀ ਮਨੁੱਖ ਨੂੰ ਕੋਮਲਤਾ ਵਾਲਾ ਜੀਵਨ ਦੇਣ ਵਿੱਚ ਲੱਗੇ ਹੋਏ ਹਨ। ਮਨੁੱਖ ਦੀ ਬਿਹਤਰੀ ਲਈ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹ ਭਲਾ ਮਾਨਸ ਪੱਤਝੜ ਰੁੱਤ ਦਾ ਖਹਿੜਾ ਛੱਡਣ ਲਈ ਤਿਆਰ ਹੀ ਨਹੀਂ ਹੈ। ਗੁਰੂ ਜੀ ਆਵਾਜ਼ਾਂ ਮਾਰ ਰਹੇ ਹਨ, ਬਸੰਤ ਰੁੱਤ ਆਈ ਹੋਈ ਏ, ਪ੍ਰਫੁੱਲਤਾ ਲਿਆਉਣ ਲਈ ਤੈਨੂੰ ਕਦੇ ਕੰਜੂਸੀ ਨਹੀਂ ਵਰਤਣੀ ਚਾਹੀਦੀ। ਸ਼ਬਦ ਦੇ ਅਗਲੇ ਬੰਦ ਵਿੱਚ ਹੋਰ ਵੀ ਖੂਬਸੂਰਤ ਢੰਗ ਨਾਲ ਸਮਝਾਇਆ ਗਿਆ ਹੈ। ਅਬ ਕੱਲੂ ਆਇਓ ਰੇ, ਇਕ ਨਾਮ ਬੋਵੋ ਬੋਵੋ, ਅਨਰੂਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ। ਖੇਤੀ ਕਰਨ ਵਾਲੇ ਕਿਸਾਨ ਨੂੰ ਪਤਾ ਹੈ ਕਿ ਜੇਕਰ ਸਮੇਂ ਦੀ ਰੁੱਤ ਅਨੁਸਾਰ ਖੇਤ ਵਿੱਚ ਬੀਜ ਨਾ ਬੀਜਿਆ ਜਾਏ ਤਾਂ ਭਰਪੂਰ ਫਸਲ ਦੀ ਪ੍ਰਾਪਤੀ ਕਦੇ ਵੀ ਨਹੀਂ ਹੋ ਸਕਦੀ। ਕੁਰੁੱਤਾ ਬੀਜ ਬੀਜੇ ਨਹੀਂ ਜੰਮੇ। ਮਨੁੱਖ ਦੀ ਫਿਤਰਤ ਆਲਸ ਦੀ ਦਲਿੱਦਰ ਭਰੀ ਜ਼ਿੰਦਗੀ ਨੂੰ ਤਰਜੀਹ ਦਿੰਦਾ ਹੈ। ਇਹਨਾਂ ਤੁਕਾਂ ਵਿੱਚ ਹਥਲੇ ਜੀਵਨ ਦਾ ਅਹਿਸਾਸ ਕਰਾਇਆ ਗਿਆ ਹੈ। ਅਬ ਕੱਲੂ ਆਇਓ ਰੇ, ਅਬ ਕੱਲੂ ਆਇਓ ਰੇ। ਮਨੁੱਖੀ ਜ਼ਿੰਦਗੀ ਦਾ ਮਹੱਤਵ ਤੇ ਇੱਕ ਨਾਮ ਬੋਵੋ ਬੋਵੋ ਕੁਝ ਕਰਨ ਦਾ ਸੰਕੇਤ ਹੈ। ਕਿਸੇ ਬੱਚੇ ਨੂੰ ਮੈਡੀਕਲ ਕਾਲਜ ਵਿੱਚ ਦਾਖਲਾ ਮਿਲ ਜਾਂਦਾ ਹੈ। ਇਹ ਸਮਾਂ ਕੁਝ ਕਰਕੇ ਬਣਨ ਦਾ ਹੈ। ਜਿਹੜਾ ਸਾਲ ਲੰਘ ਗਿਆ ਮੁੜ ਕੇ ਜੀਵਨ ਵਿੱਚ ਨਹੀਂ ਆ ਸਕਦਾ। ਇਹ ਵਾਕ ਵਿਦਿਆਰਥੀਆਂ ਤੇ ਪੂਰੀ ਤਰ੍ਹਾਂ ਢੁਕਦਾ ਹੈ। ਉਂਝ ਹਰ ਖੇਤਰ ਦੇ ਪਾਂਧੀ ਲਈ ਚਾਨਣ ਮੁਨਾਰਾ ਹੈ।
ਮਕੈਨੀਕਲ ਰੈਪੀਟੇਸ਼ਨ ਦੀ ਗੱਲ ਨਹੀਂ ਹੈ। ਅਬ ਕੱਲੂ ਆਇਓ ਰੇ, ਇੱਕ ਨਾਮ ਬੋਵ ਬੋਵ ਦਾ ਭਾਵ ਅਰਥ ਤੈਨੂੰ ਅੱਜ ਮਨੁੱਖਾ ਜੀਵਨ, ਭਾਵ ਤੈਨੂੰ ਅੱਜ ਜਮਾਤ, ਭਾਵ ਤੈਨੂੰ ਕੁਝ ਅੱਜ ਸਿੱਖਣ ਲਈ ਸਮਾਂ ਮਿਲਿਆ ਹੈ, ਉਹਦੇ ਵਿੱਚ ਨਾਮ ਬੀਜਣਾ ਹੈ। ਆਪਣੇ ਫਰਜ਼ ਦੀ ਪਹਿਚਾਣ ਕਰਕੇ ਗੁਰੂ ਵੱਲੋਂ ਬਖਸ਼ੇ ਹੋਏ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਉਸ ਦੀ ਖੇਤੀ ਕਰਨੀ ਹੈ। ਇਸ ਦਾ ਅਰਥ ਇਹ ਨਹੀਂ ਕਿ ਨਾਮ ਦਾ ਤੋਤਾ ਰਟਣ ਸ਼ੁਰੂ ਕਰ ਦਿੱਤਾ ਜਾਏ। ਸਮੇਂ ਦੀ ਸੰਭਾਲ ਕਰਨ ਤੇ ਯਤਨ ਆਰੰਭਣ ਨੂੰ ਕਿਹਾ ਗਿਆ ਹੈ। ਵਿਦਿਆਰਥੀ ਵਰਗ ਵਿੱਚ ਇਹ ਆਮ ਧਾਰਨਾ ਪਾਈ ਜਾਂਦੀ ਹੈ ਕਿ ਇਮਤਿਹਾਨ ਦੇਣ ਵਿੱਚ ਅਜੇ ਬਹੁਤ ਸਮਾਂ ਪਿਆ ਹੈ। ਇਹ ਭਰਮ ਪਾਲਦਿਆਂ ਪਾਲਦਿਆਂ ਸਾਰਾ ਸਾਲ ਹੀ ਲੰਘ ਜਾਂਦਾ ਹੈ। ਅਜੇ ਤਾਂ ਸਾਰਾ ਸਾਲ ਪਿਆ ਹੋਇਆ ਹੈ, ਪ੍ਰੀਖਿਆ ਦੇ ਨੇੜੇ ਜਾ ਕੇ ਪੜ੍ਹ ਲਵਾਂਗੇ। ਪੜ੍ਹਾਈ ਦਾ ਬੋਝ ਜ਼ਿਆਦਾ ਹੋਣ ਕਰਕੇ ਫਿਰ ਪੜ੍ਹਾਈ ਹੀ ਛੱਡ ਜਾਂਦਾ ਹੈ। ਪੜ੍ਹਾਈ ਛੱਡਣ ਵਾਲੇ ਨੇ ਆਪਣੇ ਮਨ ਅੰਦਰ ਬਹੁਤ ਵੱਡਾ ਭਰਮ ਪਾਲ ਲਿਆ ਹੈ ਕਿ ਸਮਾਂ ਬਹੁਤ ਪਿਆ ਹੋਇਆ ਹੈ। ਅਜਿਹਾ ਕਰਕੇ ਉਸ ਨੇ ਆਪਣੇ ਆਪ ਨੂੰ ਧੋਖੇ ਵਿੱਚ ਰੱਖ ਲਿਆ ਹੈ। ਇਹ ਤੁਕਾਂ ਸਮੇਂ ਦੀ ਸੰਭਾਲ ਕਰਨ ਲਈ ਸਾਡੇ ਲਈ ਇੱਕ ਪ੍ਰੇਰਨਾ ਸਰੋਤ ਹਨ। ਗੁਰਬਾਣੀ ਸਾਰੀ ਦੁਨੀਆ ਲਈ ਸਾਂਝੀ ਹੈ। ਹਰ ਵਰਗ ਦੇ ਭਾਈਚਾਰੇ ਨੂੰ ਗੁਰਬਾਣੀ ਉਪਦੇਸ਼ ਦਿੰਦੀ ਹੈ। ਇਸ ਦਾ ਅਰਥ ਇਹ ਨਹੀਂ ਕਿ ਚੰਦ ਕੁ ਮਿੰਟ ਰਾਧੇ ਸ਼ਾਮ ਹਰੇ ਰਾਮ ਕਰ ਲਿਆ ਤੇ ਕਹਿ ਦਿੱਤਾ ਜੀ ਅਸੀਂ ਨਾਮ ਬੀਜ ਲਿਆ ਹੈ। ਇਸ ਸ਼ਬਦ ਰਾਹੀਂ ਤਾਂ ਸਮੇਂ ਦੀ ਸੰਭਾਲ ਤੇ ਉਸ ਦੀ ਵਰਤੋਂ ਕਰਨ ਦਾ ਗਹਿਰਾ ਰਾਜ਼ ਛੁਪਿਆ ਹੋਇਆ ਹੈ। ਅਖੀਰਲੀਆਂ ਤੁਕਾਂ ਵਿੱਚ ਗੁਰੂ ਜੀ ਨੂੰ ਮਿਲ ਕੇ ਗੁਣਾਂ ਦਾ ਅਧਿਐਨ ਕਰਨਾ ਤੇ ਬਸੰਤ ਵਰਗੀ ਤਾਜ਼ਗੀ ਬਣਾਈ ਰੱਖਣ ਦੀ ਚਰਚਾ ਕੀਤੀ ਗਈ ਹੈ। ਗੁਰ ਮਿਲੈ ਹਰ ਪਾਏ, ਜਿਸ ਮਸਤਕ ਹੈ ਲੇਖਾ। ਮਨ ਰੁੱਤ ਨਾਮ ਰੇ, ਗੁਣ ਕਹੇ ਨਾਨਕ ਹਰ ਹਰੇ ਹਰ ਹਰੇ। ਗੁਰੂ ਜੀ ਦੇ ਸ਼ਬਦ ਦੀ ਵਿਚਾਰ ਕੀਤਿਆਂ ਜੀਵਨ ਵਿੱਚ ਤਬਦੀਲੀ ਆਉਂਦੀ ਹੈ। ਗੁਣ ਕਹੈ ਨਾਨਕ ਦਾ ਵਿਸਥਾਰ, ਗੁਣ ਕਹੈ ਨਾਨਕ ਦਾ ਇਹਦਾ ਅਰਥ ਭਾਵ ਹੈ ਗੁਣਾਂ ਦਾ ਵਿਸਥਾਰ ਕਰਕੇ ਉਹਨਾਂ ਦੀ ਵਿਚਾਰ ਕਰਨੀ। ਅਜਿਹਾ ਗੁਰੂ ਨੂੰ ਮਿਲ ਕੇ ਹੀ ਹੋ ਸਕਦਾ ਹੈ। ਜਦੋਂ ਕੋਈ ਬੀਜ ਬੀਜਿਆ ਜਾਂਦਾ ਹੈ ਤਾਂ ਉਹ ਪੌਦੇ ਦਾ ਰੂਪ ਧਾਰਨ ਕਰਦਾ ਹੈ।
ਪੱਤੀਆਂ ਤੇ ਫੁੱਲਾਂ ਦੇ ਰੂਪ ਵਿੱਚ ਸਾਕਾਰ ਹੁੰਦਾ ਹੈ। ਗੁਰੂ ਜੀ ਨੂੰ ਮਿਲਣਾ ਸੰਗਤ ਕਰਨੀ ਹੈ। ਗੁਰਮਿਲ, ਗੁਰਮਿਲ ਦਾ ਅਰਥ ਇਹ ਨਹੀਂ ਕਿ ਗੁਰਦੁਆਰੇ ਜਾ ਗਏ, ਬਾਹਰੋਂ ਪੌੜੀਆਂ ਤੋਂ ਹੱਥ ਲਾਉਣਾ ਸ਼ੁਰੂ ਕੀਤਾ, ਅਖੀਰ ਤੱਕ ਹੱਥ ਲਾਉਂਦੇ ਗਏ, ਮੱਥਾ ਟੇਕਿਆ, ਚੌਰ ਕੀਤਾ, ਪਰਕਰਮਾ ਕੀਤੀਆਂ, ਕੜਾਹ ਪ੍ਰਸ਼ਾਦ ਲਿਆ, ਲੰਗਰ ਛਕਿਆ ਤੇ ਘਰ ਆ ਗਏ। ਆਖੇ ਅਸੀਂ ਗੁਰਦੁਆਰੇ ਹੋ ਆਏ ਹਾਂ, ਗੁਰੂ ਨੂੰ ਮਿਲ ਆਏ ਹਾਂ। ਇਹ ਮਨੁੱਖ ਦੀ ਇੱਕ ਆਪਣੀ ਭਾਵਨਾ ਹੈ। ਇਸ ਤਰ੍ਹਾਂ ਗੁਰੂ ਨੂੰ ਮਿਲਿਆ ਨਹੀਂ ਜਾ ਸਕਦਾ। ਗੁਰੂ ਨੂੰ ਮਿਲਿਆ ਤਦੋਂ ਜਾਣਿਆ ਜਾ ਸਕਦਾ ਹੈ ਜਦੋਂ ਅਸੀਂ ਗੁਰਬਾਣੀ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ ਦਾ ਅੰਗ ਬਣਾਵਾਂਗੇ। ਪੱਤੀਆਂ ਤੇ ਫੁੱਲਾਂ ਦੇ ਰੂਪ ਵਿੱਚ ਸਾਕਾਰ ਹੁੰਦਾ ਹੈ ਪੌਦਾ। ਗੁਰੂ ਜੀ ਨੂੰ ਮਿਲਣ ਦਾ ਅਰਥ ਹੈ ਗੁਰੂ ਜੀ ਦੀ ਸੰਗਤ ਕਰਨੀ। ਮਨ ਰੁੱਤ ਨਾਮ ਰੇ, ਭਾਵ ਮਾਨਸਿਕ ਤੌਰ ਤੇ ਤਿਆਰੀ ਕਰਕੇ ਆਉਣਾ। ਮਨ ਰੁੱਤ ਨਾਮ ਰੇ, ਮਾਨਸਿਕ ਤੌਰ ਤੇ ਤਿਆਰੀ ਕਰਕੇ ਆਉਣਾ ਹੈ। ਸੰਗਤ ਵਿੱਚ ਆਇਆਂ ਮਨ ਵਿੱਚ ਗੱਲ ਸਮਝ ਆ ਜਾਂਦੀ ਹੈ। ਮੱਥੇ ਦੇ ਚੰਗੇ ਲੇਖ ਬਣਨ ਦੀ ਸੰਭਾਵਨਾ ਹੈ। ਸਤ, ਸੰਤੋਖ, ਧੀਰਜ, ਦਇਆ, ਨਿਮਰਤਾ, ਹਲੇਮੀ ਤੇ ਸੇਵਾ ਭਾਵਨਾ ਵਰਗੇ ਦੈਵੀ ਗੁਣ ਪ੍ਰਗਟ ਹੁੰਦੇ ਹਨ। ਇਹ ਗੁਣ ਮਨੁੱਖ ਲਈ ਬਸੰਤ ਰੁੱਤ ਹਨ। ਇਹਨਾਂ ਦੈਵੀ ਗੁਣਾਂ ਨਾਲ ਜੀਵਨ ਹਰਿਆ ਭਰਿਆ ਹੋ ਜਾਂਦਾ ਹੈ। ਬਸੰਤ ਰੁੱਤ ਦਾ ਆਧਾਰ ਬਣਾ ਕੇ ਹਰ ਇਨਸਾਨ ਨੂੰ ਤਰੱਕੀ ਦੀਆਂ ਮੰਜ਼ਲਾਂ ਸਰ ਕਰਨ ਦਾ ਉਦਮੀ ਉਪਦੇਸ਼ ਹੈ। ਹਉਮੈ, ਈਰਖਾ, ਸਵਾਰਥ ਦੀ ਬਿਰਤੀ ਸੂਕ ਠੂਲੇ ਬਣੀ ਹੋਈ ਹੈ। ਇਸ ਨੂੰ ਤਿਆਗ ਦੇਣ ਦੀ ਭਾਵਨਾ ਆਦਰਸ਼ ਮਿਥਿਆ ਹੋਇਆ ਹੈ। ਇਸ ਨੂੰ ਤਿਆਗ ਦੇਣ ਦੀ ਭਾਵਨਾ ਆਦਰਸ਼ ਮਿਥਿਆ ਹੋਇਆ ਹੈ। ਇਸ ਵਾਸਤੇ ਗੁਰਬਾਣੀ ਸਾਡੇ ਲਈ ਕੀਮਤੀ ਖਿਆਲ ਹੈ। ਗੁਰਬਾਣੀ ਸਾਡੇ ਲਈ ਕੀਮਤੀ ਬਸੰਤ ਰੁੱਤ ਹੈ, ਕੀਮਤੀ ਉਪਦੇਸ਼ ਹੈ। ਹੇ ਭਲੇ ਬੰਦੇ, ਗੁਰਬਾਣੀ ਦੀ ਵਿਚਾਰ ਨੂੰ ਆਪਣੇ ਮਨ ਅੰਦਰ ਵਸਾਉਣ ਦਾ ਯਤਨ ਕਰ। ਪਰ ਸਾਡੀ ਹਾਲਤ ਕਿਹੋ ਜਿਹੀ ਹੈ? ਗੁਰੂ ਸਾਹਿਬ ਜੀ ਇੱਕ ਵਾਕ ਰਾਹੀਂ ਸਾਨੂੰ ਸਮਝਾ ਰਹੇ ਹਨ। ਅੰਤਰ ਚਿੰਤਾ ਨੈਣੀ ਸੁਖੀ ਮੂਲ ਨਾ ਉਤਰੈ ਭੁੱਖ, ਨਾਨਕ ਸੱਚੈ ਨਾਮ ਬਿਨ ਕਿਸ ਨਾ ਲੱਥੋ ਦੁੱਖ, ਕਿਸ ਨਾ ਲੱਥੋ ਭੁੱਖ। ਅੰਤਰ ਚਿੰਤਾ ਨੈਣੀ ਸੁਖੀ ਮੂਲ ਨਾ ਉਤਰੇ ਭੁੱਖ। ਤੋ ਗੁਰੂ ਸਾਹਿਬ ਜੀ ਫਰਮਾ ਰਹੇ ਨੇ, ਬੰਦਿਆ ਤੇਰੇ ਹਿਰਦੇ ਅੰਦਰ ਚਿੰਤਾ ਵਸੀ ਹੋਈ ਹੈ, ਅੱਖਾਂ ਦੇ ਰਾਹੀਂ ਤੂੰ ਆਪਣੇ ਆਪ ਨੂੰ ਸੁਖੀ ਦੱਸਣ ਦਾ ਯਤਨ ਕਰ ਰਿਹਾ ਹੈ, ਪਰ ਤੇਰੇ ਹਿਰਦੇ ਵਿੱਚ ਜਿਹੜੀ ਤਮਾ ਹੈ, ਲਾਲਚ ਹੈ, ਉਹ ਗਈ ਕਿਸੇ ਪਾਸੇ ਨਹੀਂ। ਬਸੰਤ ਰੁੱਤ ਕਿਵੇਂ ਆਏਗੀ? ਗੁਰੂ ਨਾਨਕ ਪਾਤਸ਼ਾਹ ਜੀ ਸੱਜਣ ਠੱਗ ਨੂੰ ਮਿਲੇ ਨੇ। ਸੱਜਣਾ, ਸਾਰੀ ਜ਼ਿੰਦਗੀ ਪਤਝੜ ਵਿੱਚ ਹੀ ਰਹੇਗਾ। ਸੱਜਣ ਠੱਗ ਨੇ ਆਪਣਾ ਜੀਵਨ ਬਦਲ ਲਿਆ, ਬਸੰਤ ਬਹਾਰ ਲੈ ਆਂਦੀ।
ਗੁਰੂ ਅਰਜਨ ਪਾਤਸ਼ਾਹ ਜੀ ਨੇ ਬਿਧੀ ਚੰਦ ਦੇ ਜੀਵਨ ਵਿੱਚੋਂ ਪਤਝੜ ਰੁੱਤ ਖਤਮ ਕਰਕੇ ਬਸੰਤ ਰੁੱਤ ਦਾ ਪ੍ਰਗਾਸ ਕੀਤਾ। ਬਸੰਤ ਰੁੱਤ ਦਾ ਅਰਥ ਹੈ ਸੁਗੰਧੀ ਆਉਣੀ, ਮੁਲਾਇਮ ਕੋਮਲ ਪੱਤੀਆਂ ਦਾ ਪ੍ਰਗਟ ਹੋਣਾ, ਜਿਸ ਨੂੰ ਰਹਿਰਾਸ ਸਾਹਿਬ ਦੇ ਪਾਠ ਅੰਦਰ ਜਾਂ ਮੁੰਦਾਵਣੀ ਦੇ ਸਿਰਲੇਖ ਹੇਠ ਗੁਰੂ ਸਾਹਿਬ ਜੀ ਇਸ ਤਰ੍ਹਾਂ ਫਰਮਾਉਂਦੇ ਨੇ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਤਨ ਔਰ ਮਨ ਦਾ ਹਰਿਆ ਹੋਣਾ। ਇਹਦਾ ਅਰਥ ਇਹ ਨਹੀਂ ਕਿ ਤਨ ਵਿੱਚੋਂ ਕੋਈ ਪੱਤੀਆਂ ਨਿਕਲਣਗੀਆਂ, ਕੰਨਾਂ ਦੇ ਕੋਲ ਕੋਈ ਫੁੱਲ ਲੱਗਣਗੇ, ਸਿਰ ਦੇ ਉੱਤੇ ਫੁੱਲ ਨਿਕਲੇਗਾ, ਨਹੀਂ, ਇਹਦਾ ਅਰਥ ਇਹ ਨਹੀਂ। ਇਹਦਾ ਅਰਥ ਹੈ ਹਰੇ ਦਾ ਮੀਨਿੰਗ ਹੈ ਹਰਿਆਵਲ ਬੰਦੇ ਨੂੰ ਚੰਗੀ ਲੱਗਦੀ ਹੈ, ਹਰੀਆਂ ਪੱਤੀਆਂ, ਸੋਹਣੇ ਫੁੱਲ ਵਾਤਾਵਰਨ ਨੂੰ ਸੋਹਣਾ ਬਣਾ ਦਿੰਦੇ ਹਨ। ਇਹ ਪ੍ਰਤੀਕ ਹੈ, ਇਹੀ ਪ੍ਰਤੀਕ ਸਿੱਖ ਨੂੰ ਵੀ ਸੋਹਣਾ ਬਣਾ ਦਿੰਦੇ ਹਨ। ਸੋ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਪਦੇਸ਼ ਲੈ ਕੇ ਆਪਣੇ ਜੀਵਨ ਦੇ ਅੰਦਰ ਬਸੰਤ ਰੁੱਤ ਭਰਨ ਦਾ ਯਤਨ ਕਰਨਾ ਚਾਹੀਦਾ ਹੈ। ਇੰਨੇ ਸ਼ਬਦ ਆਖਦਾ ਹੋਇਆ, ਭੁੱਲਾਂ ਦੀ ਖਿਮਾ ਮੰਗਦਾ ਹੋਇਆ, ਭਾਗਾਂ ਵਾਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।